ਓਹੋ, ਜੀਜਾ ਜੀ ਨੂੰ ਫੋਨ ਕੀਤਾ ਸੀ ਵੀ ਮੈਨੂੰ ਬੱਸ ਸਟੈਂਡ ਤੋਂ ਲੈਣ ਆ ਜਾਓ, ਲੈ ਆਏ ਨਹੀਂ ਹੈਗੇਗੇ। ਤਾਂ ਹੀ ਤਾਂ ਮੈਂ ਦੀਦੀ ਨੂੰ ਕਹਿਣੀ ਹੁੰਨੀ ਆ ਵੀ ਜੀਜਾ ਜੀ ਨਾ ਕਿਸੇ ਕੰਮ ਦੇ ਨਹੀਂ ਹੈਗੇ। ਚੱਲ ਕੋਈ ਨਾ, ਜਾ ਕੇ ਲੈਣੀ ਹੈਗੀ ਖਬਰ। ਐਵੇਂ ਕਿਉਂ ਕਰਦੇ ਹੁੰਦੇ ਮੇਰੇ ਨਾਲ? ਹਰ ਵਾਰੀ ਐਵੇਂ ਕਰਦੇ ਹੈਗੇ, ਕਹਿ ਦਿੰਦੇ ਆ ਕੋਈ ਨਹੀਂ ਸਾਲੀ ਸਾਹਿਬਾ ਤੁਰ ਕੇ ਆ ਜਾ, ਕਿੱਡੀ ਕੁ ਗੱਲ ਹੈਗੀ, ਪਤਲੀ ਹੋ ਜਾਏਗੀ। ਦੱਸ। ਸਤਿ ਸ਼੍ਰੀ ਅਕਾਲ ਜੀਜਾ ਜੀ।
ਕਿਰਨ, ਸਤਿ ਸ੍ਰੀ ਅਕਾਲ ਕਰਨਾ। ਉਹ ਮੈਂ ਕੀ ਕਰਾਂ, ਫੋਨ ਤਾਂ ਤੂੰ ਲਾਇਆ ਸੀਗਾ, ਮਗਰੋਂ ਬੈਲਾਂ ਆਈਆਂ ਤਾਂ ਮੈਨੂੰ ਮਗਰੋਂ ਗਈਆਂ ਤੀਆਂ ਨਾ, ਮੇਰਾ ਖਰਾਬ ਤੀ ਫੋਨ, ਕੀ ਕਰਾਂ?
ਤੁਸੀਂ ਫੋਨ ਨਾ ਲੈ ਲਓ ਨਾ, ਮੈਂ ਤੁਹਾਨੂੰ ਕਿੰਨੇ ਵਾਰੀ ਕਿਹਾ ਕੋਈ ਨਾ ਮੈਂ ਲੈ ਕੇ ਦੇ ਦੂੰਗੀ।
ਲੈ ਅਹੀ ਤਾਂ ਕੋਈ ਗੱਲ ਨਹੀਂ ਵੀ ਸਾਡੇ ਕੋਲ ਪੈਸੇ ਨਹੀਂ ਹੈਗੇ, ਤੂੰ ਮੈਨੂੰ ਮਿਹਣੇ ਮਾਰਨ ਲੱਗੀ ਕਰਨਾ।
ਤੇ ਫੇਰ ਫੋਨ ਤਾਂ ਤੁਹਾਡੇ ਤੋਂ ਲਿਆ ਨਹੀਂ ਆਂਦਾ, ਮੈਨੂੰ ਪੈਸਿਆਂ ਦਾ ਕੀ ਭਾ। ਤੁਸੀਂ ਤਾਂ ਬਾਹਰ ਕਾਈ ਵੇਲੇ ਵੀ 500 ਤੋਂ ਉੱਤੇ ਨਹੀਂ ਸੀ ਟੱਪੇ, ਯਾਦ ਹੋਊਗਾ ਤੁਹਾਨੂੰ।
ਲੈ ਲੈ ਲੈ, ਤੂੰ ਤਾਂ ਹੁਣ ਪੁਰਾਣੀਆਂ ਗੱਲਾਂ ਨੂੰ ਯਾਦ ਕਰੀ ਜਾਨੀ ਹੈ ਹਨਾ।
ਤੇ ਹੁਣ ਪੁਰਾਣੀਆਂ ਗੱਲਾਂ ਹੀ ਯਾਦ ਕਰਨੀਆਂ, ਤੁਹਾਡੇ ਕੋਲ ਉਹੀ ਕੰਜੂਸੀ ਵਾਲਾ ਕੰਮ ਹਜੇ ਤੱਕ ਚੱਲੀ ਜਾਂਦਾ।
ਉਹ ਮੇਰੀ ਗੱਲ ਸੁਣ ਲੈ ਕਰਨਾ, ਮੈਂ ਤਾਂ ਕਹਿੰਦਾ ਸਮਾਂ ਦੀ ਵਧੀਆ ਹੋਇਆ ਮੈਨੂੰ ਬੈਲ ਨਹੀਂ ਸੁਣੀ ਆ, ਮਾੜਾ ਜਿਹਾ ਤੈਨੂੰ ਮੁੜਕਾ ਆ ਗਿਆ, ਉਹ ਲਿੱਸੀ ਹੋ ਜਾਏਗੀ ਮਾੜੀ ਜੀ, ਮੋਟੀ ਵਾਲੀ ਤੀ।
ਓਹੋ, ਤੁਸੀਂ ਤਾਂ ਤੁਹਾਨੂੰ ਪਤਾ ਨਾ ਮੈਂ ਖਾਂਦੇ ਪੀਂਦੇ ਘਰ ਦੀ ਹੈਗੀ, ਖਾਂਦੇ ਪੀਂਦੇ ਘਰ ਦੇ ਬੰਦੇ ਦਾ ਬੰਦੇ ਬੁੜੀਆਂ ਇਹੋ ਜਿਹੇ ਹੁੰਦੇ ਆ।
ਲੈ ਆ ਮੈਂ ਕਿਹੜਾ ਕੋਈ ਭੁੱਖੇ ਕਰਦਾ, ਮੈਂ ਕੰਮ ਕਰਦਾ ਤਾਂ ਸਰੀਰ ਮੇਰਾ ਇੰਨਾ ਪਤਲਾ ਹੈਗਾ। ਆ ਤੇਰੀ ਭੈਣ ਦੇਖ ਲੈ, ਬਸ ਤੁਸੀਂ ਦੋਨੇ ਭੈਣੀਂ ਖਾਣੇ ਪੀਂਦੇ ਘਰ ਦੀ ਹੋ, ਹੋਰ ਤਾਂ ਸਾਰੇ ਭੁੱਖੇ ਘਰਾਂ ਦੀ ਨੇ ਇਹਦਾ ਮਤਲਬ।
ਚੱਲ ਹੋਰ।
ਚੱਲ ਬਹਿ ਜਾ ਲੈ।
ਓਹੋ ਹੋ, ਬਾਹਲੀ ਗਰਮੀ ਸੀ ਸੱਚੀ, ਇੰਨੀ ਗਰਮੀ 'ਚ ਨਾ ਤੁਸੀਂ ਤਾਂ ਨਾ ਮੈਨੂੰ ਆ ਗੱਡੀ ਖੜਾ ਰੱਖੀ ਹੈਗੀ, ਗੱਡੀ ਤੇ ਵੀ ਨੀ ਲੈਣ ਜਾਂਦੇ ਹੈਗੇ ਗੇ।
ਉਹ ਲੈਣ ਤਾਂ ਮੈਂ ਫੇਰ ਹੀ ਜਾਂਦਾ ਜੇ ਮੈਨੂੰ ਫੋਨ ਤੇ ਪਤਾ ਲੱਗਦਾ, ਹੁਣ ਤਾਂ ਮੈਂ ਬਾਹਰ ਕੇ ਦੇਖੀ ਜਾਂਦਾ ਸੀਗਾ ਮੈਂ ਹੁਣ।
ਸਾਰਾ ਦਿਨ ਤੁਹਾਨੂੰ ਕੱਲਾ ਬਸ ਚਾਅ ਹੀ ਹੁੰਦਾ ਸਾਲੀ ਦਾ, ਤੇ ਲੈ ਕੇ ਲੂ ਕੇ ਕੁਛ ਨਹੀਂ ਆਉਣਾ, ਪੰਜੀ ਨਹੀਂ ਲਾ ਕੇ ਰਾਜੀ ਹੈਗੇ ਤੁਸੀਂ।
ਕਿਰਨਾ ਲੈ, ਤੂੰ ਤਾਂ ਐਵੇਂ ਹੀ ਮਿਹਣੇ ਮਾਰੀ ਜਾਨੀ ਐ, ਕਦੇ ਪਹਿਲਾਂ ਕੋਈ ਇਹੀ ਜਿਹੀ ਗੱਲ ਹੋਈ ਤੀ?
ਹੁਣ ਤਾਂ ਹੋ ਗਈ।
ਉਹ ਮੇਰੀ ਗੱਲ ਸੁਣ ਲੈ, ਜਵਾਕਾਂ ਨੂੰ ਵੀ ਨਾਲ ਲਿਆਉਣਾ ਤੀ।
ਜਵਾਕਾਂ ਤੋਂ ਕੀ ਕਰਾਉਣਾ ਸੀਗਾ?
ਕੀ ਗੱਲ, ਉਹ ਵੀ ਇੱਥੇ ਮੇਰੀ ਗੱਲ ਸੁਣ, ਆਪਦੀ ਮਾਸੀ ਕੋਲੇ ਆਈ ਤੀ, ਚਾਰ ਦਿਨ ਆ ਜਾਂਦੇ, ਵਧੀਆ ਏਸੀ ਵਾਲੇ ਕਮਰੇ 'ਚ ਬਹਿੰਦੇ, ਵਧੀਆ ਮੌਸਮ ਤੇ ਉਰੇ।
ਆਹੋ, ਜੀਜਾ ਜੀ ਦੇ ਘਰੇ ਏਸੀ ਲੱਗਿਆ ਹੋਇਆ। ਹਾਂ, ਸਾਡੇ ਤਾਂ ਲੱਗਿਆ ਹੀ ਨਹੀਂਗਾ।
ਉਹ ਲੈ ਲੈ ਲੈ, ਤੂੰ ਤਾਂ ਲੈ ਮੈਨੂੰ ਐਂ ਝੇਡਾਂ ਕਰਦੀ ਰਹਿਣੀ ਹੈਗੀ। ਉਹ ਮੈਂ ਐਂ ਥੋੜੋ ਕਹਿਣਾ ਵੀ ਤੁਹਾਡੇ ਏਸੀ ਲੱਗਿਆ ਨਹੀਂ ਹੈਗਾ।
ਤੇ ਹੋਰ ਤੁਸੀਂ ਐਂ ਤਾਂ ਕਹਿੰਦੇ ਏਸੀ ਵਾਲੇ ਕਮਰੇ ਚ ਕੇ ਗਰਮੀ ਦੇ ਦਿਨ ਕੱਢ ਲੈਂਦੇ।
ਉਹ ਅਸੀਂ ਤਾਂ ਤੁਹਾਡੇ ਨਾਲ ਸੁੱਖ ਨਾਲ ਮਗਰੋਂ ਹੀ ਲਵਾਇਆ ਤੀ, ਪਹਿਲਾਂ ਲੱਗਿਆ ਸੀ।
ਹਾਂ, ਫਿਰ ਸਾਡੇ ਤਾਂ ਪਹਿਲਾਂ ਹੀ ਲੱਗਿਆ ਹੋਇਆ ਸੀ।
ਤੁਹਾਡੀ ਤਾਂ ਕੋਠੀ ਵੀ ਵੱਡੀ ਐ, ਸਾਡੇ ਕੋਲ ਕਾਰ ਵੀ ਛੋਟੀ ਐ, ਤੁਹਾਡੇ ਕੋਲ ਤਾਂ ਉਦੋਂ ਵੱਡੀ ਐ।
ਤੁਹਾਨੂੰ ਪਤਾ ਤਾਂ ਹੈਗਾ। ਨਾਲੇ ਫਿਰ ਅੱਜ ਨਾ ਉਹ ਗਏ ਹੋਏ ਸੀਗੇ ਗੱਡੀ ਲੈ ਕੇ, ਫਿਰ ਮੈਂ ਕਿਹਾ ਚੱਲ ਕੋਈ ਨਾ ਬੱਸ ਤੇ ਚੱਲ ਜਾਂਦੀ ਹੂੰ।
ਆ ਤਾਂ ਬੜਾ ਵਧੀਆ ਹੋਇਆ ਤੁਰ ਕੇ ਆਈ ਤੂੰ, ਆ ਦੇਖ ਲੈ ਕਿੰਨਾ ਮੁੜਕਾ ਆਇਆ ਪਿਆ, ਤੇਰਾ ਸਰੀਰ ਪਤਲਾ ਹੋ ਜਾਊਗਾ ਕਿਰਨਾ।
ਹੋਰ ਇੰਨੀ ਗਰਮੀ। ਤੇ ਦੀਦੀ ਕਿੱਧਰ ਗਏ?
ਉਹਨੇ ਕਿੱਥੇ ਜਾਣਾ ਤੀਆ, ਫੇਰ ਤੂੰ ਆਖੇਂਗੀ ਵੀ ਐਂ ਕਹੀ ਏਸੀ ਵਾਲੇ ਕਮਰੇ 'ਚ ਪਈ ਹੂ ਆਰਾਮ ਨਾਲ ਤੇਰੀ ਭੈਣ ਤਾਂ।
ਅੱਛਾ ਅੱਛਾ, ਉਹਨਾਂ ਨੂੰ ਪਤਾ ਨਹੀਂ ਸੀਗਾ ਵੀ ਤੁਸੀਂ ਮੈਂ ਆਉਣਾ ਸੀ।
ਉਹ ਲੈ ਉਹੀ ਗੱਲ ਵਾਰੀ ਵਾਰੀ ਕਹੀ ਜਾਨੀ ਐ ਵੀ ਤਾਂ ਫੋਨ ਦੀ ਬੈਲੀ ਖਰਾਬ ਤੀ, ਸਾਨੂੰ ਤਾਂ ਪਤਾ ਹੀ ਨਹੀਂ ਲੱਗਿਆ।
ਚੱਲ ਕੋਈ ਨਾ, ਉਹਨਾਂ ਨੂੰ ਉੱਥੇ ਮਿਲ ਲੈਣੀ, ਕਿੱਧਰ ਗਰਮੀ ਚ ਉੱਠਣਗੇ, ਹੈ ਤਾਂ ਉਹ ਮੇਰੇ ਵਰਗੇ ਆ।
ਮੈਂ ਤੈਨੂੰ ਐਂ ਕਹਿੰਦਾ ਸੀ, ਮੈਂ ਤੈਨੂੰ ਪਾਣੀ ਲੈ ਕੇ ਮੈਂ ਹੀ ਪਿਆ ਦੇਣਾ, ਤੂੰ ਏਸੀ ਵਾਲੇ ਕਮਰੇ 'ਚ ਨਾ ਹਜੇ ਜਾਈਂ।
ਕਿਉਂ?
ਹਾਂ, ਗਰਮ ਸਰਦ ਹੋ ਜਾਏਗੀ, ਮੁੜਕਾ ਵਾਲਾ ਆਇਆ ਪਿਆ ਤੈਨੂੰ।
ਉਹ ਸਾਰਾ ਦਿਨ ਏਸੀ ਵਾਲੇ ਕਮਰੇ 'ਚ ਹੀ ਰਹਿੰਦੀ ਆ ਮੈਂ।
ਉਹ ਐਂ ਤਾਂ ਨਹੀਂ ਮੈਂ ਕਹਿੰਦਾ ਵੀ ਤੁਹਾਡੇ ਏਸੀ ਨਹੀਂ ਲੱਗਿਆ, ਫੇਰ ਐਂ ਕਹੀ ਜਾਨੀ ਕਿਰਨਾ ਤੂੰ।
ਹੋਰ ਫਿਰ ਤੁਸੀਂ ਕੱਲਾ ਏਸੀ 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 ਕਰੀ ਜਾਂਦੇ ਹੋਗੇ।
ਚੰਗਾ ਫਿਰ ਵਗ ਜਾ।
ਏਸੀ ਲਵਾ ਲਿਆ ਮੇਰੇ ਜੀਜਾ ਜੀ ਨੇ ਘਰੇ ਤੇ ਹੁਣ ਉਹ ਸੰਭਾਲਿਆ ਹੀ ਨਹੀਂ ਜਾਂਦਾ।
ਲੈ ਲੈ ਲੈ, ਉਹ ਏਸੀ ਕੋਈ ਗੱਲ ਨਹੀਂ, ਏਸੀ ਦੇ ਸਾਰੇ ਨਹੀਂ ਲਵਾ ਰੱਖੇ ਨੇ ਸੁੱਖ ਨਾਲ, ਸੋਡੇ ਪਹਿਲਾਂ ਦੇ ਲੱਗੇ ਤਾਂ ਕੀ ਗੱਲ ਐ।
ਚੱਲ ਕੋਈ ਨਾ, ਹੁਣ ਜੇ ਪਾਣੀ ਦੀ ਘੁੱਟ ਪਿਆ ਦੋਗੇ ਤਾਂ ਬਾਹਲੀ ਸੋਹਣੀ ਗੱਲ ਹੋ ਜੇ।
ਚੱਲ ਤੂੰ ਐਂ ਕਰ, ਆਪਦੀ ਭੈਣ ਕੋਲ ਹੀ ਵਗ ਜਾ ਕਰਨਾ ਹੁਣ, ਫਿਰ ਮੈਂ ਤਾਂ ਮੱਝਾਂ ਨੂੰ ਨੀਰਾ ਪਾਉਣਾ, ਉਸੇ ਨੇ ਗੱਲਬਾਤ ਕਰ ਲੈ ਜਾ ਕੇ।
ਠੀਕ ਹੈ। ਕਿੰਨੀ ਗਰਮੀ।
ਕਿਰਨਾ ਕੁੜੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਦੀਦੀ, ਕਿਵੇਂ ਹੋ?
ਨਾ ਫੋਨ ਫਾਨ ਕਰਦਾ ਨਹੀਂ, ਚੜਾ ਲਿਆ, ਆ ਜਾ ਇੱਧਰ ਬਹਿ ਜਾ।
ਓਹੋ, ਮੈਂ ਤਾਂ ਫੋਨ ਕਰਨਾ ਹੀ ਭੁੱਲ ਗਈ ਹਨਾ। ਫੋਨ ਚੱਕੋਗੇ ਤਾਂ ਫੇਰ ਹੀ ਹੈਗਾ, ਕਾ ਕੇ ਫੋਨ ਕਰ ਦਿੰਦੀ।
ਨਾ ਫੋਨ ਲਾਇਆ ਸੀ
ਆ ਜੀਜਾ ਜੀ ਨੂੰ ਕਿੰਨੇ ਵਾਰੀ ਲਾਇਆ ਸੀ ਫੋਨ, ਆ ਪਤਾ ਨਹੀਂ ਤੁਸੀਂ ਇੰਨੇ ਫੋਨ ਕਰਨੇ ਕੀ ਹੈਗੇ, ਦੋ ਦੋ ਤਿੰਨ ਤਿੰਨ ਰੱਖੀ ਬੈਠੇ ਹੋਗੇ।
ਆ ਪਿਆ ਤੇ
ਸਿਮ ਕੱਢ ਕੇ ਫੋਨ ਵੇਚ ਦੋ, ਕੀ ਕਰਾਉਣੇ ਆਗੇ,
ਬੂਆ ਮਰ ਜਾ, ਫੋਨ ਤਾਂ ਇੰਨੇ ਆਏ ਪਏ ਆ ਤੇਰੇ, ਇਹ ਤਾਂ ਬੈਲ ਬੁੱਲ ਬੰਦ ਰਹੇਗੀ ਹੂੰ ਭਾਈ, ਨਹੀਂ ਪਤਾ ਲੱਗਦਾ।
ਚੱਕਣਾ ਤਾਂ ਹੈ ਨਹੀਂ ਫਿਰ।
ਹੋਰ ਸੁਣਾ ਕਿਵੇਂ ਐ?
ਬਸ ਵਧੀਆ। ਅੱਜ ਵਾਲਾ ਹਾਲ ਤਾਂ ਮੇਰਾ ਬਹੁਤ ਭੈੜੀ ਕਰੀ ਤੁਸੀਂ ਮੇਰੇ ਨਾਲ, ਤੁਸੀਂ ਤੁਰ ਕੇ ਆਈ ਇੰਨੀ ਦੂਰੋਂ ਮੈਂ।
ਸਾਡਾ ਅੱਡਾ ਵੀ ਦੂਰ ਪੈਂਦਾ, ਸਾਰੇ ਪਿੰਡ ਵਿੱਚ ਦੀ ਆਈ ਹੋਏਗੀ।
ਤੇ
ਮੈਂ ਝਾਕਦੇ ਹੋਣਗੇ ਵੀ ਗੁਰਲਾਲ ਦੀ ਸਾਲੀ ਜਾਂਦੀ ਐ।
ਹੋਰ ਸਾਰੇ ਕਿੰਨਾ ਪਤਾ ਸਾਲੀ ਸਾਲੀ ਕਹਿ ਕੇ ਮਜ਼ਾਕ ਉਡਾਉਂਦੇ ਸੀਗੇ, ਉਹ ਗੁਰਲਾਲ ਦੀ ਸਾਲੀ ਜਾਂਦੀ ਆ।
ਮਜ਼ਾਕ ਤਾਂ ਡਾਉਣੀ ਐ, ਤੂੰ ਕਿਹੜਾ ਉੱਤੋਂ ਆਇਆ ਆਉਣੀ ਹੈਗੀ ਵੀ ਕੋਈ ਐ ਉਹ ਬਣ ਕੇ ਆ ਜੇ, ਸਿੰਪਲ ਬਣ ਕੇ ਆ ਜੇ, ਕੁਦਰੇ ਬਾਲ ਜੇ ਖੜਿਆ ਲਾਣੀ ਐ, ਕੁਦਰੇ ਐਨਕਾਂ ਮੱਥੇ ਤੇ ਲਾ ਲਾਣੀ ਐ। ਤੂੰ ਤਾਂ ਫੁਕਰੀ ਐ ਭੈਣੇ, ਤੇਰੀਆਂ ਫੁਕਰੀਆਂ ਤੋਂ ਤਾਂ ਉਹੀ ਗੱਲ ਰੱਬ ਹੀ ਬਚਾਵੇ। ਹੁਣ ਵੱਡੀਆਂ ਵੱਡੀਆਂ ਫੁਕਰੀਆਂ ਮਾਰੀਆਂ ਆਉਣਗੀਆਂ ਜੀਜੇ ਕੋਲੇ।
ਲੈ ਫਿਰ ਕਿਹੜਾ ਕੋਈ ਮਾੜੀ ਧੀੜੀ ਗੱਲ ਆ, ਸਾਲੀਆਂ ਕੱਲੀ ਕੱਲੀ ਫੁਕਰੀਆਂ ਤਾਂ ਮਾਰਨੀਆਂ ਸੀ।
ਦੇਖ ਸਾਡੇ ਕੋਲੇ ਤਾਂ ਕੁਛ ਮਰਜ਼ੀ ਕਰੀ ਚੱਲ, ਸਾਨੂੰ ਤਾਂ ਪਤਾ ਤੇਰੇ ਸੁਭਾਅ ਦਾ। ਮੇਰੀ ਬੇਬੇ ਕੋਲੇ ਨਾ ਫੁਕਰੀਆਂ ਜੀਆਂ ਮਾਰੀ, ਮੇਰੀ ਬੇਬੇ ਦਾ ਸੁਭਾਅ ਹੀ ਨਹੀਂ, ਤੈਨੂੰ ਪਤਾ ਹੀ ਹੈ। ਆਈ ਵਾਰ ਫਿਰ ਉਹ ਤੇਰੇ ਨਾਲ ਹੀ ਕਰਦੀ ਹੁੰਦੀ ਹੈ, ਐ ਨਹੀਂ ਪਤਾ ਉਹ ਕੁਛ ਕਹਿ ਦੇ ਤੈਨੂੰ ਗੁੱਸਾ ਆ ਜੇ, ਤੂੰ ਚੱਕੇਂਗੀ ਪਰਸ ਉੱਡ ਜਾਏਂਗੀ, ਆਖੇਂਗੀ ਤੁਹਾਡੀ ਬੁੜੀ ਐ ਬੋਲਦੀ।
ਉਹ ਤਾਂ ਹੈ ਹੀ ਹੈ ਜੀ, ਚੱਲ ਕੋਈ ਨਾ।
ਫੇਰ
ਹੁਣ ਤਾਂ ਮੈਨੂੰ ਉਹਦਾ ਵੀ ਗੁੱਸਾ ਲੱਗਣ ਹਟ ਗਿਆ, ਆਦਤ ਹੀ ਪੈ ਗਈ ਉਹਦੀ।
ਗੁੱਸਾ ਲੱਗਣੋਂ ਹਟ ਗਿਆ ਤੈਨੂੰ?
ਹੋਰ
ਕਮਾਲ ਹੈ, ਪਹਿਲੀ ਵਾਰ ਮੈਂ ਤਾਂ ਸੁਣਿਆ ਵੀ ਤੂੰ ਵੀ ਗੁੱਸਾ ਕਰਨੋਂ ਹਟ ਗਈ, ਤੂੰ ਤਾਂ ਇੰਨਾ ਗੁੱਸਾ ਕਰਦੀ ਸੀ।
ਉਹ ਤਾਂ ਮੌਕਾ ਹੀ ਦੱਸੂਗਾ ਫਿਰ।
ਹਾਂ, ਮੌਕਾ ਤਾਂ ਦੱਸੂਗੀ। ਹੋਰ ਸੁਣਾ, ਤੇ ਪਿੰਡ ਨਹੀਂ ਗਈ ਫਿਰ ਤੂੰ?
ਪਿੰਡ ਮੈਂ ਤਾਂ ਤੁਹਾਨੂੰ ਕਿਹਾ ਸੀ ਵੀ ਤੁਸੀਂ ਆ ਜਾਓ, ਆਪਾਂ ਇਕੱਠੇ ਵਗ ਚੱਲਾਂਗੇ, ਤੁਸੀਂ ਕਿਹੜਾ ਗੱਲ ਸੁਣਦੇ ਹੋ? ਇੱਥੋਂ ਨਹੀਂ ਨਿਕਲੇ ਸਾਡੇ ਪਸ਼ੂ, ਸਾਡੇ ਪਸ਼ੂ।
ਨੀ ਭੈਣੇ, ਸਾਡੇ ਮਿਸਤਰੀ ਲੱਗ ਗਿਆ ਉਧਰੋਂ, ਸਾਡੀ ਮੈਂਸ ਹੱਥ ਪੈਰੀ ਉਹ ਨਹੀਂ ਮਿਲਦੀ। ਆ ਮੈਸਾਂ ਦਾ ਜੱਬ ਹੈ, ਮੈਸਾਂ ਰੱਖ ਦਿੰਦੀਆਂ ਮੈਨੂੰ ਤਾਂ।
ਮੈਨੂੰ ਦੇਖ ਕਿੰਨੀ ਮੌਜ ਆ, ਦੁੱਧ ਪਵਾ ਲੈਣਾ 3-4 ਕਿਲੋ, ਪਾਈ ਪਾ ਜਾਂਦਾਗਾ, ਕੋਈ ਪਸ਼ੂ ਦਾ ਕੋਈ ਗੋਹਾ ਨਹੀਂ, ਕੁਛ ਨਹੀਂ ਕਰਨਾ ਪੈਂਦਾ, ਮਜ਼ਾ ਗਾ।
ਹਾਂ ਭੈਣੇ, ਤੂੰ ਤਾਂ ਕੱਲੀ ਐ ਹੁਣ, ਤੇਰੇ ਤਾਂ ਸੱਸ ਨਹੀਂ ਸਿਰ ਤੇ, ਮੇਰੇ ਤਾਂ ਸੱਸ ਐ ਬੈਠੀ ਐ ਸਿਰ ਤੇ ਨਾਗਣ ਬਣੀ। ਮੈਨੂੰ ਕਿੱਥੇ ਮੈਸਾਂ ਵੇਚਣ ਦਿੰਦੀ ਐ, ਗੋਹਾ ਹੱਡ ਕੇ ਆਉਂਦੀ ਐ, ਮੈਸਾਂ ਦਾ ਸੰਨੀ ਪਵਾਉਂਦੀ ਐ, ਸਾਰੇ ਕੰਮ ਕਰਾਉਂਦੀ ਐ। 2 ਮਿੰਟ ਆ ਕੇ ਹੁਣ ਏਸੀ 'ਚ ਬੈਠੀ ਆ, ਜੇ ਬਾਹਰੋਂ ਆ ਗਈ ਨਾ ਉਹਦੀ ਕਹਿ ਦੂਗੀ ਚੱਲ ਚੱਲ ਕੰਮ ਕਰ ਜਾ ਕੇ, ਇੱਥੇ ਏਸੀ 'ਚ ਬੈਠੀ ਐ, ਰੋਟੀਆਂ ਤੇਰੀ ਮਾਂ ਪਕਾ ਕੇ ਜਾਊਗੀ, ਐ ਬੋਲਦੀ ਐ।
ਆਈ ਆ ਫਿਰ ਬੁੜੀਆਂ ਦੇ ਤਾਂ ਆਹੀ ਹਾਲ ਹੁੰਦੇ ਆ।
ਹਾਂ
ਆ ਮੇਰੇ ਵਾਲੀ ਵੀ ਐਂ ਕਰਦੀ ਹੁੰਦੀ ਸੀਗੀ, ਕਰ ਲਈ ਹਿਸਾਬ ਚ ਤੱਕਲੇ ਵਾਂਗੂ ਸਿੱਧੀ ਐਂ ਰੱਖਦੀ ਆ ਹੁਣ ਮੈਂ ਉਹਨੂੰ।
ਲੈ ਭੈਣੇ, ਉਹ ਵੀ ਕਿਸੇ ਕਿਸੇ ਦੇ ਕਰਮ ਹੁੰਦੇ ਐ, ਹਰੇਕ ਨੀ ਸੱਸ ਨੂੰ ਕਾਬੂ 'ਚ ਕਰ ਸਕਦਾ।
ਕਰਮ ਬਣਾਉਣੇ ਪੈਂਦੇ ਆ, ਬਣਾਉਣੇ ਪੈਂਦੇ ਆ, ਮਾੜਾ ਮੋਟਾ ਸਿੱਖ ਮੇਰੇ ਤੋਂ ਕੁਛ।
ਕਾਬੂ 'ਚ ਸੱਸ ਨਾ ਹਰੇਕ ਦੀ ਨਹੀਂ ਹੁੰਦੀ, ਹਰੇਕ ਦੀਆਂ ਬੁੜੀਆਂ ਇਹੋ ਜਿਹੀਆਂ ਨਹੀਂ ਹੁੰਦੀਆਂ। ਤੇਰੀ ਸੱਸ ਵਿਚਾਰੀ ਨਰਮ ਸੀ, ਤੈਂ ਬੁੜੀ ਤੇ ਛੱਪਾ ਪਾ ਲਿਆ, ਕਾਬੂ ਕਰ ਲਈ।
ਕਾਬੂ ਕਰਨੀ ਪੈਂਦੀ ਆ, ਤੈਨੂੰ ਦੱਸੀ ਨੇ, ਮਾੜਾ ਮੋਟਾ ਸਿੱਖ ਮੇਰੇ ਵਾਲੇ ਪੈਂਤਰੇ।
ਹਾਂ, ਗੱਲ ਪੱਕੀ ਐ। ਨੀ ਜੇ ਤੈਥੋਂ ਕੋਈ ਸਿੱਖ ਲਾਂ ਵੀ ਤਾਂ ਕਿਵੇਂ ਕਰੀਏ ਬੁੜੀ ਕਾਬੂ, ਮੈਨੂੰ ਵੀ ਕੋਈ ਤਰੀਕਾ ਦੱਸ ਦੇ।
ਤਰੀਕਾ ਬਸ ਚੁੱਪ ਕਰਕੇ ਮੂੰਹ ਲਪੇਟ ਕੇ ਪੈ ਜਾ ਕਰ।
ਤਰੀਕੇ ਵਾਧੂ।
ਲੈ ਮੂੰਹ ਲਵੇਟ ਕੇ ਪੈ ਗਈ। ਤੇਰਾ ਬਾਈ ਡਾਂਗ ਲਈ ਖੜਾ ਉਸ ਸਰਾਣੇ ਲਾ ਕੇ ਦੋ ਡਾਂਗਾਂ ਖੜੀ ਕਰਕੇ ਲੈ ਜੂ ਮੈਨੂੰ। ਮੈਨੂੰ ਤਾਂ ਇੰਨਾ ਚਿਰ ਨਹੀਂ ਪੈਣ ਦਿੰਦੇ।
ਤੂੰ ਫਿਰ ਤੈਨੂੰ ਤਰੀਕੇ ਆਉਂਦੇ ਨਹੀਂ ਹੈਗੇਗੇ।
ਆਉਂਦੇ ਨਹੀਂ ਭੈਣੇ, ਮੈਂ ਤਾਂ ਜਦੋਂ ਮਾੜਾ ਜਿਹਾ ਉੱਚਾ ਬੋਲ ਪਿਆ ਕੇ ਉਹਦੀ ਖੜੀ ਹੋ ਕੇ ਮੂਹਰੇ ਚੱਲ ਪਾਨੀ ਵੀ ਚੱਲ।
ਇੱਥੋਂ ਤਾਂ ਆਪਾਂ ਚਮਲਾ ਲੈਣੀਆਂ ਗੀਆਂ, ਐਂ ਚਮਲਾਉਣੀਆਂ ਆਪਾਂ।
ਹਾਂ
ਜੇ ਮਾੜਾ ਮੋਟਾ ਉਹਨਾਂ ਨੂੰ ਸਟੈਂਡ ਤੇ ਰੱਖੀਏ ਨਾ, ਆਪ ਦਾ ਸਟੈਂਡ ਬਣਾਈਏ, ਫੇਰ ਬੰਦੇ ਤੱਕਲੇ ਵਾਂਗੂ ਸਿੱਧੇ ਹੁੰਦੇ। ਜਦੋਂ ਆਪਾਂ ਜੀ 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 ਕਰਕੇ ਮੂਹਰੇ ਹੁੰਨੇ ਆ ਤਾਂ ਆਪੇ ਹੀ ਸਾਰਾ ਕੁਝ। ਨਾਲੇ ਚੰਗਾ ਇੰਨੀ ਤਾਂ ਗਰਮੀ ਚੋਂ ਆਈਆਂ, ਦੇਖੀ ਮੈਂ ਉਹ ਜੀਜਾ ਜੀ ਪਾਣੀ ਲੈਣ ਗਏ ਸੀ।
ਨਹੀਂ
ਸੱਚੀ ਇਹ ਤਾਂ ਨਾ ਕਿਸੇ ਕੰਮ ਦੇ ਨਹੀਂ ਹੈਗੇ ਗੇ।
ਨਹੀਂ ਪਾਣੀ ਕਿਹੜਾ, ਉਹ ਤਾਂ ਦੁਕਾਨ ਤੇ ਵਗ ਗਿਆ ਠੰਡਾ ਲੈਣ, ਮੈਨੂੰ ਲੱਗਦਾ ਉੱਧਰ ਭੱਜਿਆ ਜਾਂਦਾ ਸੀ।
ਹਾਏ, ਪਾਣੀ ਤਾਂ ਪਿਆ ਦਿੰਦੇ ਮੈਨੂੰ। ਚੰਗਾ ਤੁਸੀਂ ਲਿਆ ਦਿਓ ਪਾਣੀ।
ਚੱਲ ਕੋਈ ਨਹੀਂ, ਪਾਣੀ ਮੈਂ ਲਿਆ ਦਨੀ ਆ। ਜੇ ਮੇਰੀ ਸੱਸ ਆ ਗਈ ਨਾ, ਉਹਦੇ ਕੋਲੇ ਨਾ ਕੁਛ ਬੋਲੀ, ਚੁੱਪ ਕਰਕੇ ਬੈਠੀ ਰਹੀ।
ਮੈਂ ਨਹੀਂ ਡਰਦੀ ਡਰਦੀ ਕਿਸੇ ਤੋਂ, ਮੈਂ ਤਾਂ ਆਪਦੇ ਵਾਲੀ ਤੋਂ
ਨਹੀਂ ਤੂੰ ਹੋਰ ਨਾ ਬਖੇੜਾ ਖੜਾ ਕਰਦੀ। 2 ਮਿੰਟ ਆਈ ਆਂ, ਆ ਕੇ ਤੂੰ ਆਦੇ ਘਰੇ ਜਾਈ। ਮੈਂ ਤੈਨੂੰ ਦੱਸਾਂ, ਕੁਛ ਨਾ ਬੋਲੀ। ਮੈਂ ਇੱਥੇ ਤਾਂ ਭੈਣੇ ਕਾਬੂ ਕੀਤੇ ਨਹੀਂ ਜਾਂਦੇ, ਮੈਂ ਤਾਂ ਐਂ ਚੰਗੀ ਆ।
ਐਵੇਂ ਡਰੀ ਜਾਂਦੀ ਰਹਿੰਦੀ ਆ ਆਪਦੀ ਸੱਸ ਤੋਂ, ਦੇਖ ਦੇਖ ਕੇ ਉਹ ਮੋਕ ਮਾਰਦੀ ਫਿਰਦੀ ਰਹਿੰਦੀ ਹੈਗੀ। ਓਹੋ, ਕਰ ਲਾ ਉਹਨੂੰ ਕਾਬੂ, ਹਿਸਾਬ ਚ ਦੇ ਲਾ ਗੋਡਿਆਂ ਥੱਲੇ, ਮਿੰਟ ਦੀ ਤੱਕਲੇ ਵਾਂਗੂ ਸਿੱਧੀ ਹੋ ਜੂਗੀ।
ਬੂ ਕਿਵੇਂ ਪਈ ਐ ਦੇਖ ਲਾ ਕਮਰੇ 'ਚ, ਹੱਥ 'ਚ ਚੰਗੀ ਮੋਬਾਈਲ ਚੱਕ ਛੱਡੀ ਐ। ਵੀ ਸੌਰ ਘੰਟਾ ਘੜੀ ਤੂੰ ਆਈ ਐ, ਕੋਈ ਗੱਲਬਾਤ ਕਰ ਲਾ। ਅਬਲਾ ਥੱਤ ਤੇ ਕਰਨਾ ਕੀ ਸੀ। ਕੁੜੇ ਕਿਵੇਂ ਆ ਕਿਰਨਾ?
ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ੍ਰੀ ਅਕਾਲ ਭਾਈ। ਕੁੜੇ ਨੀ ਗਰਮੀ ਚ ਆਈ, ਕੀ ਕਰਨਾ ਸੀ ਤੈਂ?
ਗਰਮੀ ਚ ਉਹਦੀ ਭੈਣ ਨੂੰ ਮਿਲਣ ਆਈ ਆ, ਹੋਰ ਕੀ ਕਰਨਾ ਸੀ? ਕੀ ਕਰਦੇ ਹੁੰਦੇ ਆ ਕੇ?
ਲੈ ਭੈਣ ਕਿਤੇ ਉੱਥੇ ਆਉਂਦੀ, ਉਹਦੇ ਤੂੰ ਉੱਥੇ ਆ ਜਾਂਦੀ, ਦੋਨੇ ਇੱਕ ਥਾਂ ਤੇ ਪੇਕੀ ਇਕੱਠੀਆਂ ਹੋ ਜਾਂਦੀਆਂ, ਉੱਥੇ ਗੱਲਾਂ ਬਾਤਾਂ ਕਰ ਲੈਂਦੀਆਂ।
ਮਾਸੀ ਜੀ, ਤੁਸੀਂ ਤਾਂ ਨਾ ਉਹੀ ਨਹੀਂ ਮੈਨੂੰ ਦੇਖ ਕੇ ਰਾਜੀ ਹੈਗੇਗੇ, ਪਤਾ ਨਹੀਂ ਕਿਉਂ। ਜਦੋਂ ਮੈਂ ਆ ਜਾਂਦੀ ਹਾਂ, ਮੱਥੇ ਵੱਟ ਪਾ ਲੈਂਦੇ ਹੋ। ਮੈਨੂੰ ਨਾ ਆਹ ਗੱਲ ਤੁਹਾਡੀ ਬਿਲਕੁਲ ਚੰਗੀ ਨਹੀਂ ਲੱਗਦੀ। ਇਹੀ ਆ ਪਾਗਲ ਜਿਹੜੀ ਤੁਹਾਨੂੰ ਝੱਲੀ ਜਾਂਦੀ ਹੈ। ਜੇ ਮੈਂ ਹੋਵਾਂ ਨਾ, ਤੁਹਾਨੂੰ ਗੋਡਿਆਂ ਥੱਲੇ ਦੇ ਲਾਂ।
ਵਾਹ ਖਰੂ ਬਾਬਾ ਗੁਰੂ, ਹੋਰ ਨਾ ਕਿਤੇ ਸਾਨੂੰ ਸੱਸ ਨੂੰ ਸਾਨੂੰ ਲੜਵਾ ਕੇ ਧਰ ਦੀ। ਮੈਂ ਦੱਸਾਂ ਗੱਲ, ਤੂੰ ਆਪਦਾ ਕਹੇ ਜਾ ਆਈਆਂ, 10 ਮਿੰਟ ਆਪਦਾ ਮਿਲ ਮਲਿਆਪ ਕਰਕੇ ਆਪਦੇ ਘਰੇ ਵਗ ਜਾ ਸਿੱਧੀ ਸਿੱਧੀ ਮੱਤ ਨਾਲ।
ਓਹੋ, ਮੇਰੀ ਭੈਣ ਦਾ ਵੀ ਘਰ ਆ, ਬਾਲਾ ਉਹ ਕਰਨ ਦੀ ਲੋੜ ਨਹੀਂ ਹੈਗੀ ਗੀ, ਠੀਕ ਆ ਨਾ?
ਲੈ ਫਿਰ ਤੂੰ ਤਾਂ ਉਹਨੂੰ ਉਹ ਕਰੀ ਜਾਂਦਾ, ਕਸੂਤੀਆਂ ਹੀ ਪੱਟੀਆਂ ਪੜਾਵੇਂਗੀ। ਮੈਨੂੰ ਤਾਂ ਇਹ ਸ਼ੱਕ ਲੱਗੀ ਜਾਂਦਾ, ਕਿਹੜੇ ਹਿਸਾਬ ਨਾਲ ਤੂੰ ਮੇਰੇ ਕੋਲੇ ਆਈ ਬੋਲਦੀ ਆਂਗੀ ਕਿ ਮੈਂ ਗੋਡਿਆਂ ਥੱਲੇ ਲੈ ਲਾਂ ਤੈਨੂੰ। ਆਏ ਵੀ ਮਾਸੀ ਨੂੰ ਸੁਣਿਆ ਨਹੀਂ?
ਮੈਂ ਤਾਂ ਕਹੀ ਨਹੀਂ ਆਏ।
ਕਿਹਾ ਤਾਂ ਕਿਉਂ ਨਹੀਂ ਸੁਣ ਗਿਆ ਮੈਨੂੰ, ਪਰੇ ਜੇ ਮੂੰਹ ਕਰਕੇ ਹੌਲੀ ਕਦੇ ਨੇ ਆਖਿਆ, ਐਡੀ ਮੈਂ ਗੋਲੀ ਨਹੀਂ, ਮੈਂ ਦੱਸਾਂ ਗੱਲ।
ਉਹ ਤਾਂ ਮਾਸੀ ਜੀ ਇੱਕ ਗੱਲ ਆ ਹਨਾ, ਜੇ ਤੈਨੂੰ ਕੋਈ ਕੰਮ ਦੀ ਗੱਲ ਕਹੇ ਜੇ, ਉਹ ਤਾਂ ਨਹੀਂ ਤੁਹਾਨੂੰ ਸੁਣਦੀ। ਜੋ ਕੋਈ ਮਾੜੀ ਮੋਟੀ ਚੁਗਲੀ ਚਗਲੀ ਕਰਦੇ, ਪਤਾ ਨਹੀਂ ਪਟਕ ਦੇ ਨੇ ਐਂ ਕੰਨ ਖੜੇ ਹੋ ਜਾਂਦੇ ਆ।
ਕੀ ਕਹਿਤਾ ਕੁੜੇ?
ਤੂੰ ਤਾਂ ਚੁਗਲੀਆਂ ਕਰ।
ਕੀ ਕਹਿਤਾ ਬੇਬੇ ਤੈਨੂੰ ਇਹਨੇ?
ਕਹਿਣਾ ਕੀ ਸੀ ਐਵੇਂ।
ਇਹ ਭਾਈ ਉਲਟ ਸੁਲਟ ਵਾਲਾ ਬੋਲਦੀ ਆ ਕਿ ਮੈਂ ਦੱਸਾਂ ਗੱਲ, ਇਹਨੂੰ ਹਟਾ ਲਾ ਜੇ ਹਰਪ੍ਰੀਤ ਹਟਾਉਣਾ ਨਹੀਂ, ਮੈਂ ਮੁੜ ਕੇ ਉਹਦੀ ਦਿਹਾੜੀ ਨਹੀਂ ਚੜਨ ਦੇਣਾ ਤੇਰੀ ਭੈਣ ਨੂੰ। ਫੇਰ ਤੂੰ ਆਖੇਂਗੀ ਮੇਰੀ ਭੈਣ ਨੂੰ ਘਰੇ ਨਹੀਂ ਵੜਨ।
ਬੇਬੇ ਤੈਨੂੰ ਪਤਾ ਤਾਂ ਹੈਗਾ ਇਹਦਾ ਸੁਭਾਅ ਹੀ ਇਹ ਜਿਹਾ, ਤੇ ਚੌੜ ਚ ਕਹਿੰਦੀ ਹੈ ਤੈਨੂੰ, ਸੀਰੀਅਸ ਲੈ ਲਈ।
ਚੌੜ ਝੂਠ ਕੋਈ ਨਹੀਂ, ਮੈਂ ਦੱਸਾਂ ਗੱਲ, ਚੱਲਦੀ ਰਹੇਗੀ। ਮੈਂ ਚੌੜ ਆਪਦੇ ਘਰੇ ਕਰੀ ਜਾਵੇ, ਆਪਦੀ ਸੱਸ ਨੂੰ ਕਰੀ ਜਾਵੇ, ਮੈਂ ਨਹੀਂ ਇਹਦੀ ਚੌੜ ਸੁਣਦੀ।
ਲੈ, ਬਿਨਾਂ ਗੱਲ ਤੋਂ ਐਵੇਂ ਹੀ ਮੈਂ ਤਾਂ ਕੁਛ ਕਹਿ ਹੀ ਨਹੀਂ।
ਹਾਂ।
ਹੈ ਨਹੀਂ ਕਿਸੇ ਕੰਮ ਦੀ ਇਹ ਵੀ ਹਨਾ।
ਅੱਛਾ, ਮੈਂ ਤੂੰ ਤਾਂ ਕੁਛ ਕਿਹਾ ਨਹੀਂ।
ਤੂੰ ਮੈਨੂੰ ਮਰਵਾਏਂਗੀ, ਮੈਨੂੰ ਘਰੋਂ ਕਢਾਏਂਗੀ, ਮੇਰੇ ਕਿਉਂ ਉਹੀ ਗੱਲ ਦੁਸ਼ਮਣ ਬਣੀ ਐ? ਐ ਕਰ, ਆ ਚੱਕਾ ਦਾ ਪਰਸ ਤੇ ਉਹ ਐਨਕਾਂ ਤੇ ਤੇਰਾ ਬਾਈ ਚੜਾਇਆ ਹੋਊਗਾ ਤੈਨੂੰ, ਠੰਡਾ ਪੀ ਕੇ ਆਦਾ ਤੁਰਦੀ ਲੱਗ। ਮੈਂ ਪਿੰਡ ਆ ਜੂ, ਉੱਥੇ ਮਿਲ ਲਾਂਗੇ ਦੋਨੇ ਭੈਣਾਂ ਚੱਕ।
ਉੱਥੇ ਕਰ ਲਿਓ ਮੇਰੇ ਮਲਿਆ ਭਾਈ ਆਪਦਾ, ਉੱਥੇ ਕਰਿਓ ਗੱਲਾਂ ਬਾਤਾਂ।
ਲਾ ਲਾ ਐਨਕਾਂ ਨੀ, ਲਾ ਲਾ ਐਨਕਾਂ ਭੈਣੇ, ਲਾ ਲਾ।
ਆਹੋ, ਫਿਰ ਆਖੇਂਗੇ ਮੈਂ ਤਾਂ ਕੁਛ ਆਖਿਆ ਜਾਊਗਾ,
ਤੈਨੂੰ ਨੀ ਪਤਾ, ਜਿਵੇਂ ਮੈਂ ਕੱਢਦੀ ਹਾਂ ਤਾਂ ਮੈਂ ਹੀ ਜਾਣਾ। ਨੀ ਲਾ ਲਾ ਐਨਕਾਂ, ਆ ਜਾ।
ਐਵੇਂ ਕੁਛ ਮੈਥੋਂ ਆਖਿਆ ਜਾਊ, ਫਿਰ ਆਖੇਂਗੇ ਐਵੇਂ ਮੇਰੀ ਭੈਣ ਦੀ ਬੇਇੱਜ਼ਤੀ ਕਰੀ ਐ।
ਨਹੀਂ ਨਹੀਂ ਬੇਬੇ, ਤੂੰ ਨਾ ਕੁਛ ਬੋਲ, ਕੋਈ ਗੱਲ ਨਹੀਂ, ਕੁਛ ਨਹੀਂ ਕਹਿੰਦੀ, ਇਹ ਥੋੜਾ ਸੁਭਾਅ ਹੀ ਇਹ ਜਿਹਾ ਪਹਿਲੇ ਦਿਨੋਂ।
ਇਹ ਮੈਨੂੰ ਪਤਾ ਸੁਭਾਅ ਕੇ ਆਇਆ।
ਹਾਂ
ਇਹ ਤੋਂ ਬਾਅਦ ਨਾ ਮੈਂ ਆ ਜਾਂਦੀ, ਜੀਜਾ ਜੀ ਨੂੰ ਕਹੂੰਗੀ ਮੈਂ ਤੁਹਾਡੇ ਪਿੰਡ ਨਹੀਂ ਆਉਂਦੀ ਹੈਗੀ ਗੀ। ਇਹ ਚੰਦਰੀ ਬੁੜੀ ਕੋਲ ਤਾਂ ਜੰਮੀ ਨਹੀਂ।
ਨਾ, ਨਹੀਂ ਆਉਂਦਾ, ਇਹੋ ਜਿਹੀਆਂ ਫੁਕਰ ਪਾਣੇ ਸਾਥੋਂ ਨਹੀਂ ਝੱਲੇ ਜਾਂਦੇ। ਕਿਵੇਂ ਐਨਕਾਂ ਲਾ ਲਾ ਆਉਂਦੀ ਐ, ਕਿਧਰੇ ਆ ਜੁਲਫਾਂ ਜਿਹੀਆਂ।
ਬੇਬੇ, ਮੇਰੀ ਭੈਣ ਹੈ ਕੁੜੇ, ਐ ਕਿਉਂ ਕਰਦੀ ਹੁੰਦੀ ਆਈ ਨਾ?
ਹਾਂ, ਨਾ ਨਾ, ਮੈਂ
ਮੇਰੇ ਨਾਲ ਤਾਂ ਜਿਹੜਾ ਕੁਛ ਕਰਦੀ ਆ ਕਰਦੀ ਐ, ਉਹਨੂੰ ਤਾਂ ਬਖਸ਼ ਦਿਆ ਕਰ।
ਭੈਣ ਹੋਊਗੀ ਤੇਰੀ ਹੋਊਗੀ, ਕਦੇ ਮੈਨੂੰ ਆਵਾ ਤਾਵਾ ਬੋਲਦੀ ਆ, ਮੈਨੂੰ ਕੋਈ ਤੇਰੀ ਭੈਣ ਦਾ ਮੋਹ ਨਹੀਂ। ਆਉਂਦੀ ਨੂੰ ਘਰ ਐ ਤੇ ਜਾਂਦੀ ਨੂੰ ਰਾਹ ਗਾ, ਜੇ ਆਏ ਉਲਟ ਸੁਲਟ ਬੋਲੂ, ਮੈਂ ਨਹੀਂ ਉਹਦੀ ਆਏ ਫੁਕਰ ਪਣੇ ਚੱਲਦੀ।
ਬੇਬੇ, ਤੈਨੂੰ ਪਤਾ ਤਾਂ ਹੈਗਾ, ਮੇਰੀ ਭੈਣ ਤਾਂ ਹੀ ਕਰਦੀ ਐ ਫਿਰ, ਇਹ ਐਨਕਾਂ ਉਨਕਾਂ ਲਾ ਕੇ ਹਵਾ ਜੀ ਕਰਦੀ ਐ, ਤੂੰ ਝੱਲਦੀ ਨਹੀਂ। ਉਹ ਜਿੱਦੇ ਮੈਂ ਕਰਨ ਲੱਗੀ ਨਾ ਉਹਦੇ ਵਾਂਗੂ, ਉਹਦੇ ਪਤਾ ਲੱਗੂ ਤੈਨੂੰ।
ਅੱਛਾ, ਤੂੰ ਕਰੇਂਗੀ ਹੁਣ, ਤੂੰ ਉਹਦੀ ਰੀਸ ਕਰੇਂਗੀ।
ਹਾਂ
ਦੇਖ ਲਾ, ਉਹੀ ਗੱਲ ਮੰਗੂ ਕਿ ਇੱਕ ਵਰਗੀ ਮੈਂ ਵਰਗੀ ਕਦੀ ਬੜੀ ਸਭ ਨੂੰ ਲਵੇੜ ਦਿੰਦੀ ਆ। ਇਹ ਮੈਨੂੰ ਲੱਗਦਾ ਇਹ ਕੀ ਆਏ ਕਰਦੀ ਆ ਫੈਸਲੇ, ਮੈਨੂੰ ਤੇ ਸਾਡੀ ਨੂੰ ਵੀ ਨਾ ਕਿਤੇ ਐ ਕਰਨ ਲਾ ਦੇ। ਅਸੀਂ ਤਾਂ ਖੇਤੀ ਵਾਲੇ ਬੰਦੇ ਆਂਗੇ।
ਮੇਰੀ ਭੈਣ ਐਨਕਾਂ ਦੇ ਕੇ ਗਈ ਐ, ਮੈਂ ਵੀ ਲਾ ਕੇ ਦੇਖਦੀ ਆ ਕਿਹੋ ਜੀ ਲੱਗਦੀ ਐ। ਸਾਡੇ ਵਾਲੀ ਬੁੜੀ ਕੋਲੇ ਜਾਂਦੀ ਐ, ਇਹਨੂੰ ਦਿਖਾਉਣੀ ਆ ਜਾ ਕੇ। ਬੇਬੇ, ਬੇਬੇ,
ਬੋ ਨੀ ਮੈਂ ਮਰ ਜਾਨੀ ਬਾਖਰੂ, ਤੇਰੀ ਭੈਣ ਦੇ ਗਈ ਤੈਨੂੰ ਐਨਕਾਂ, ਫੜਾ ਦੇ ਮੈਨੂੰ ਲਾ ਕੇ।
ਦੇਖੀ ਬੇਬੇ, ਮੈਂ ਕਿਹੋ ਜੀ ਲੱਗਦੀ ਆ? ਆਹ ਕਪੜਾ ਬੇਬੇ, ਕੋ ਕਰਦੀ ਹੁੰਨੀ ਆ।
ਫੜਾ ਫੜਾ ਆਹੋ, ਫੜਾ ਫੜਾ ਲਾ ਕੇ ਮੈਨੂੰ, ਹੋਰ ਸਿੱਖਦੀਆਂ ਲੱਛਣ ਉਹ ਤੋਂ।
ਬੇਬੇ, ਇਹ ਤਾਂ 2000 ਦੀਆਂ ਲਿਆਈ ਆ ਬੇਬੇ ਮੇਰੇ ਖਾਤਰ।
ਹੋਣ ਦੇ, ਨਾ ਨਾ, ਹੋਣ ਦੇ, ਭਾਵੇਂ 5000 ਦਾ ਲਿਆਈ।
ਬੇਬੇ, ਤੋੜ ਦੇਂਗੀ, ਤੈਨੂੰ ਤਾਂ ਡਾਉਣੀਆਂ ਵੀ ਨਹੀਂ ਆਉਂਦੀਆਂ, ਐ ਅੜਦੀ ਹੁੰਦੀ ਐ। ਐ ਮੈਂ ਨਹੀਂ ਦਿੰਦੀ, ਬਾਹਰ ਜਾਂਦੀ ਲਾਇਆ ਕਰੂੰਗੀ ਮੈਂ ਤਾਂ।
ਰਹਿਣ ਦੇ, ਰਹਿਣ ਦੇ, ਉਹ ਤਾਂ ਫੁਕਰੀ ਹੈਗੀ ਆ, ਤੂੰ ਨਾ ਹੋ ਜੇ ਫੁਕਰ ਪਨੇ ਕਰ, ਮੈਂ ਤੈਨੂੰ ਦੱਸਾਂ ਗੱਲ ਆਪਣੀ ਭੈਣ ਦੀ, ਆ ਭੈਣ ਵਾਂਗੂ ਨਾ ਕਰ ਲੱਛਣ ਜੇ।
ਇਹਦੇ ਚ ਇਹ ਪਹਿਲਾਂ ਐਂ ਦੱਸ, ਇਹਦੇ ਚ ਕੀ ਫੁਕਰਪਣਾ ਹੈ? ਲੈ ਤੇਰੇ ਵੀ ਲਾ ਕੇ ਦਿਖਾ ਦਿੰਦੀ ਆ, ਦੇਖ ਕੇ ਇਹੋ ਜਿਹਾ ਦੀਂਦਾ ਆ ਮਾੜਾ ਜਿਹਾ।
ਨਾ ਨਾ, ਮੈਂ ਤਾਂ ਲਾਉਂਦੀ ਨਹੀਂ।
ਉਹ ਮਾੜੀਆਂ ਜਿਹੀਆਂ ਲਾ ਕੇ ਤਾਂ ਦੇਖ ਲੈ, ਦੇਖਦਾ ਕਿਵੇਂ ਐ।
ਨਹੀਂ ਨਾ, ਮੈਂ
ਆ ਦੇਖ, ਤੂੰ ਵੀ ਫੁਕਰੀ ਬਣ ਜਾਏਂਗੀ ਨਾਲ ਹੀ। ਦੇਖ, ਅੱਖਾਂ ਤੇ ਲਾ ਕੇ ਦੇਖ ਕਿਵੇਂ ਦੀ ਨਾ।
ਨਹੀਂ ਹਰਪ੍ਰੀਤ, ਬੜਾ ਬਾਹਲੀ ਸੋਹਣਾ ਦਿੰਦਾ।
ਬਾਹਲੀ ਸੋਹਣਾ ਦੀ ਨਾ ਬੇਬੇ।
ਹਾਂ, ਵਧੀਆ ਲੱਗਦਾ।
ਐ ਕਰਨੀ, ਇੱਕ ਜੋੜਾ ਤੈਨੂੰ ਮੰਗਾ ਦੂੰਗੀ, ਸਾਰੀਆਂ ਫੁਕਰੀਆਂ ਬਣ ਜਾਣਗੀਆਂ।
ਹਾਂ, ਉਹ ਦੋਨੇ ਲਾ ਲਿਆ ਕਰਾਂਗੇ।
ਆਪਾਂ ਦੋਨੇ ਲਾ ਕੇ ਜਾਇਆ ਕਰਾਂਗੇ, ਪਿੰਡ 'ਚ ਲੋਕ ਕਹਿਣ ਲੱਗ ਜਾਣਗੇ ਸੱਸ ਨੂੰਹਾਂ ਫੁਕਰੀਆਂ।
ਉਹ ਆਪਾਂ ਤਾਂ ਕਿਰਨਾਂ ਨੇ ਹੋਰ ਸੁਭਾਅ ਪਾਤਾ।
ਨਾ ਕਰਨਾ ਨਾ ਐਵੇਂ ਲੜੀ ਗਈਆਂ ਬਿਨਾਂ ਗੱਲ ਤੋਂ, ਭਜਾਤੀ ਤੂੰ, ਉਹ ਅੱਡੇ ਤੇ ਜਾ ਚੜੀ ਹੋਊ ਤਾਂ ਨਹੀਂ ਉਹਨੂੰ ਮੋੜ ਲਿਆਉਂਦੇ। ਹੁਣ ਉਹ ਗੁੱਸਾ ਤਾਂ ਕਰੂਗੀ, ਤੈਨੂੰ ਗੱਲ ਕਰਨੀ ਪਊਗੀ ਉਹਦੇ ਨਾਲ ਵੀ ਪੁੱਤ ਮੈਂ ਤੇਥੋਂ ਮੰਨਦੀ ਆ ਗਲਤੀ, ਵੀ ਮੇਰੇ ਤੋਂ ਗਲਤੀ ਹੋ ਗਈ, ਤੇ ਜਿਹੇ ਜਿਹੀਆਂ ਹਰਪ੍ਰੀਤ ਨੂੰ ਐਨਕਾਂ ਦੇ ਕੇ ਗਈਆਂ, ਮੈਨੂੰ ਉਹ ਜਿਹੀਆਂ ਲੈ ਕੇ ਦੇ ਦੇ।
ਹਾਂ ਹਾਂ ਹਾਂ, ਠੀਕ ਹੈ ਪੁੱਤ। ਹਾਂ, ਵੀ ਮੈਨੂੰ ਵੀ ਲਿਆ ਦੀ, ਫਿਰ ਲਿਆ ਦੂਗੀ।
ਹਾਂ, ਤੂੰ ਧੁੱਪੇ ਜਾ ਕੇ ਦੇਖ ਇਹਦੇ ਨਾਲ ਧੁੱਪ ਨਹੀਂ ਦਿੰਦੀ।
ਚੰਗਾ, ਮੈਂ ਦੇਖਦੀ ਆ ਜਾ ਕੇ, ਫਿਰ ਮੈਂ ਮੰਗਾਉਂਗੀ ਉਹ ਤੋਂ।
ਜਾਂ ਗੇੜਾ ਦੇ ਕੇ ਆ ਵਿਹੜੇ 'ਚ। ਚੰਗਾ।
ਵੱਡੀ ਆਈ ਸੀ ਮੈਨੂੰ ਫੁਕਰੀ ਕਹਿਣ ਵਾਲੀ। ਜੇ ਤੈਨੂੰ ਫੁਕਰੀ ਨਾ ਬਣਾਇਆ, ਪਿੰਡ 'ਚ ਤੇਰੇ ਐਨਕਾਂ ਲਾ ਲਾ, ਤੇਰਾ ਜਲੂਸ ਨਾ ਕੱਢਿਆ, ਤੈਨੂੰ ਐ ਇੱਥੇ ਲਾ ਕੇ ਤੋਰ ਦਿਆ ਕਰੂੰ, ਫੇਰ ਪਤਾ ਲੱਗੂ ਤੈਨੂੰ ਵੀ ਮੇਰੀ ਭੈਣ ਨੂੰ ਕਿਵੇਂ ਬੋਲੀ ਸੀ ਉਹਦੇ।
ਆ ਜਾ ਕਿਰਨਾ, ਮੈਂ ਤਾਂ ਤੈਨੂੰ ਹੀ ਹੱਕ ਚ ਬੋਲ ਪਈ ਉਦੋਂ। ਆਹ ਦੇਖ ਲੈ ਨੀ, ਮੈਂ ਤਾਂ ਤੈਨੂੰ ਆਦੀ ਸੀ ਵੀ ਕਿਰਨਾ ਤੂੰ ਫੁਕਰੀਆਂ ਐਨਕਾਂ ਲਾਉਣੀਆਂ, ਤੇ ਦੇਖ ਲੈ ਐਨਕਾਂ ਤਾਂ ਬਾਲੀਆਂ ਹੀ ਵਧੀਆ ਦੀਂਦਾ ਹੈਗਾ।
ਕਿੰਨਾ ਮਜ਼ਾ ਆਉਂਦਾ ਨਾ।
ਹਾਂ।
ਤੁਸੀਂ ਤਾਂ ਨਾ ਐਵੇਂ ਮੇਰੇ ਗਲ ਪੈ ਜਾਂਦੇ ਹੋਗੇ। ਇੱਕ ਅੱਧਾ ਜੋੜਾ ਹੋਰ ਵੀ ਮੰਗਵਾ ਕੇ ਦੇਵਾਂਗੀ।
ਹਾਂ, ਨਾਲੇ ਹਰਪ੍ਰੀਤ ਨੇ ਲਾ ਕੇ ਦੇਖੀਆਂ, ਹਰਪ੍ਰੀਤ ਕਹਿੰਦੀ ਆਦੀ ਦੇਖ ਬੇਬੇ ਤੂੰ ਲਾ ਕੇ ਆਦੀ ਕਿਤੇ ਮੇਰੇ ਲਾਤੀਆਂ, ਮੈਨੂੰ ਤਾਂ ਫੇਰ ਪਤਾ ਲੱਗਿਆ।
ਮੇਰੀ ਗੱਲ ਸੁਣ ਲਓ, ਐਨਕਾਂ ਲਾ ਕੇ ਜਦੋਂ ਪਰਸ ਪੁਰਸ ਜਾ ਕੇ ਪਾ ਕੇ ਜਾਇਆ ਕਰੋਗੇ ਨਾ ਤੁਸੀਂ ਗਲੀ ਗਵਾਂਢ ਚ, ਬੁੜੀਆਂ ਤਾਂ ਐਂ ਦੇਖਿਆ ਕਰਨਗੀਆਂ ਨੀ ਵਾਹ ਇਹ ਕਿੱਥੋਂ ਆ ਗਈ, ਮਾਡਲ ਵੱਜਣ ਲੱਗ ਜਾਏਗੀ ਮਾਡਲ।
ਹਾਂ। ਅੱਛਾ। ਅੱਛਾ, ਹਾਏ ਤੂੰ ਤਾਂ ਮੈਨੂੰ
ਹਾਂ, ਤੁਸੀਂ ਤਾਂ ਐਵੇਂ ਨੇਰੇ ਚ ਤੁਰੇ ਫਿਰਦੇ ਰਹਿੰਦੇ ਹੋ, ਸਿੱਖਿਆ ਕਰੋ ਮਾੜਾ ਮੋਟਾ ਮੇਰੇ ਤੋਂ ਕੁਛ।
ਚੁੱਪ ਚੰਗਾ ਪੁੱਤ, ਹੁਣ ਦੱਸ ਕੇ ਜਾਇਆ ਕਰ ਸਾਰੀਆਂ ਗੱਲਾਂ। ਆਵੇ ਹਰਪ੍ਰੀਤ, ਆ ਦੇਤੀਆਂ ਤਾਂ ਔਲਤ ਲਈ ਫਿਰਦੀ ਸੀ ਕਿਰਨਾ ਤਾਂ ਆਪਣੀਆਂ ਐਨਕਾਂ ਤਿੰਨ ਜੋੜੇ।
ਮੈਂ ਤੁਹਾਡੇ ਤੇ ਵਗ ਸੀ ਚੜਨ ਵਗ ਸੀ ਪਾਸੇ, ਤੂੰ ਕਦੋਂ ਮੋੜ ਲਈ?
ਮੈਂ ਮਗਰੋਂ ਲੈ ਮੈਂ ਹੁਣ ਲਿਆਈ ਜਾ ਕੇ।
ਆ ਦੇਖ ਲੈ,
ਮੈਂ ਤਾਂ ਮਗਰ ਵਗ ਗਈ ਇਹਦੇ ਘਰੋਂ, ਮੈਨੂੰ ਤਾਂ ਐਨਕਾਂ ਦਾ ਦਾਲ ਨੇ ਦਿਖਾਤੀਆਂ ਹਰਪ੍ਰੀਤ ਨੇ, ਮੈਂ ਤਾਂ ਮਗਰ ਭੱਜ ਗਈ ਅੱਡੇ ਤੇ।
ਅੱਡੇ ਤੋਂ ਮੋੜ ਲਈ ਕਿਰਨਾਂ ਨੂੰ। ਇਹ ਰੌਲਾ ਪਾਈ
ਹਾਂ।
ਆਈ ਆ ਫਿਰ।
ਜਾਵੇ, ਮੇਰੇ ਨਾਲ ਲੜਿਆ ਆ ਕੇ ਕਹਿੰਦਾ ਮੈਂ ਤਾਂ ਕਿਰਨਾਂ ਵਾਸਤੇ ਠੰਡਾ ਲੈ ਕੇ ਆਇਆ ਸੀ, ਤੂੰ ਜਾਣ
ਹਾਂ।
ਮੈਂ ਤਾਂ ਠੰਡਾ ਲੈ ਕੇ ਆਈ ਤੇ ਕਰਨਾ, ਤੂੰ ਹੀ ਉੱਡ ਗਈ ਤੀ।
ਕੋ ਸਿੱਟੀ।
ਆ ਮਾਸੀ ਜੀ ਨੇ ਪਹਿਲਾਂ ਤਾਂ ਮੇਰਾ ਮਾਨ ਤਾਨ ਕੀਤਾ ਪੂਰਾ ਜੱਚ ਕੇ, ਹੁਣ ਉਹੀ ਮਾਸੀ ਜੀ ਮੈਨੂੰ ਮੋੜ ਕੇ ਲੈ ਕੇ ਆਏ, ਮੈਂ ਤਾਈਓ ਆ ਗਈ।
ਦੇਖ ਲੈ, ਤੂੰ ਮਾਸੀ ਨੂੰ ਹੀ ਮੁਰਲ ਬਣਾਤਾ ਹੈ।
ਚੱਲ ਜਦੋਂ ਹੁਣ ਤੈਨੂੰ ਮੋੜ ਹੀ ਲਿਆਈ, ਹੁਣ ਤਾਂ ਤੂੰ ਰਹਿ ਜਾ ਅੱਜ ਦਾ ਦਿਨ।
ਹੂੰ। ਆ ਤਾਂ ਰੱਖਾਂਗੇ ਕਿਰਨਾਂ
ਹਾਂ ਚੱਲ ਕੋਈ ਨਾ।
ਚੱਲ ਬੇਬੇ ਆ ਜਾ, ਤੈਨੂੰ ਐਂ ਕਰਦੇ ਆ, ਠੰਡਾ ਪਿਆ ਕੇ ਤੁਹਾਡੀ ਸਨੈਪਚੈਟ ਪਾ ਦਨੇ ਦੋਨਾਂ ਦੀ, ਫੇਰ ਦੇਖੀ ਚੱਲਦੀ ਐਨਕਾਂ ਵਾਲੀ ਬੇਬੇ।
ਨੂੰ, ਆ ਤਾਂ ਰੱਖਾਂਗੇ ਹੋਰ। ਹੂੰ। ਚੰਗਾ ਚੰਗਾ ਚੰਗਾ।
ਹਾਂ।
ਚੰਗਾ ਫਿਰ ਚੱਲ, ਆ ਦੇਖ ਲੈ।